ਅੱਜ ਮੈਂ ਤੁਹਾਨੂੰ ਹਰੀਆਂ ਮਿਰਚਾਂ ਜੋ ਕੌੜੀਆਂ ਹਨ ਪੂਰੀਆਂ, ਅਦਰਕ ਅਤੇ ਨਿੰਬੂ, ਇਸ ਦੇ ਅਚਾਰ ਦੀ ਰੈਸਪੀ ਦੱਸਾਂਗਾ, ਜੋ ਕਿ ਆਪਾਂ ਘਰ ਦੇ ਵਿੱਚ ਆਸਾਨ ਤਰੀਕੇ ਨਾਲ ਬਣਾ ਸਕਦੇ ਹਾਂ। ਇਸ ਵਾਸਤੇ ਆਪਾਂ ਹਰੀਆਂ ਮਿਰਚਾਂ, ਕੁਛ ਨਿੰਬੂ ਅਤੇ ਅਦਰਕ ਨੂੰ ਜੋ ਕਿ ਚੰਗੀ ਤਰ੍ਹਾਂ ਧੋ ਕੇ ਧੁੱਪ ਵਿੱਚ ਸੁਕਾ ਲੈਣਾ ਹੈ। ਇਸ ਤੋਂ ਬਾਅਦ ਮਿਰਚਾਂ ਨੂੰ ਆਪਾਂ ਇਸ ਤਰ੍ਹਾਂ ਛੋਟੇ ਛੋਟੇ ਕੱਟ ਲਗਾ ਲਵਾਂਗੇ। ਨਿੰਬੂ ਤੁਸੀਂ ਵੱਡੇ ਵੀ ਪੀਸ ਰੱਖ ਸਕਦੇ ਹੋ ਅਤੇ ਛੋਟੇ ਪੀਸ ਵੀ ਕਰ ਸਕਦੇ ਹੋ। ਬਸ ਇਸੇ ਤਰ੍ਹਾਂ ਹੀ ਅਦਰਕ ਦੇ ਵੀ ਇਸ ਤਰ੍ਹਾਂ ਲੰਮੇ ਛੋਟੇ ਛੋਟੇ ਪੀਸ ਕਰ ਲਵਾਂਗੇ। ਲਓ ਜੀ, ਇਸ ਤਰ੍ਹਾਂ ਕਟਿੰਗ ਕਰ ਲੈਣੀ ਆ ਤਿੰਨੇ ਚੀਜ਼ਾਂ ਦੀ। ਇਹ ਆਪਣਾ ਸਮਾਨ ਰੈਡੀ ਹੈ ਕਟਿੰਗ ਕਰਕੇ। ਉਸ ਤੋਂ ਬਾਅਦ ਇਸ ਵਿੱਚ ਸਾਬਤ ਧਨੀਆ, ਕਾਲੀ ਮਿਰਚ, ਮੇਥੀ ਦਾਣਾ, ਸੌਂਫ, ਅਜਵੈਨ, ਰਾਈ ਅਤੇ ਜੀਰਾ, ਇਸ ਤਰ੍ਹਾਂ ਦੇ ਖੜ੍ਹੇ ਮਸਾਲੇ ਜਿਨ੍ਹਾਂ ਨੂੰ ਆਪਾਂ ਫਰਾਈ ਪੈਨ 'ਤੇ ਥੋੜ੍ਹਾ ਸੇਕ ਲਵਾ ਲਵਾਂਗੇ। ਇਸ ਤਰ੍ਹਾਂ ਥੋੜ੍ਹਾ ਜਿਹਾ ਲਾਲ ਹੋਣ 'ਤੇ ਗੈਸ ਨੂੰ ਬੰਦ ਕਰ ਦੇਵਾਂਗੇ। ਫਿਰ ਇਸ ਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਵਾਂਗੇ। ਇਸ ਤਰ੍ਹਾਂ ਦਾ ਪਾਊਡਰ ਬਣਾ ਲੈਣਾ ਹੈ। ਉਸ ਤੋਂ ਬਾਅਦ ਘਰ ਦਾ ਜੇ ਸਰ੍ਹੋਂ ਦਾ ਕਢਾਇਆ ਹੋਇਆ ਤੇਲ ਹੈਗਾ ਤਾਂ ਠੀਕ ਆ, ਬੈਸਟ ਆ, ਨਹੀਂ ਤਾਂ ਜੋ ਵੀ ਤੁਸੀਂ ਤੇਲ ਯੂਜ਼ ਕਰਦੇ ਹੋ ਉਸ ਨੂੰ ਥੋੜ੍ਹਾ ਫਰਾਈ ਪੈਨ ਦੇ ਵਿੱਚ ਗਰਮ ਕਰ ਲੈਣਾ ਹੈ, ਚੰਗੀ ਤਰ੍ਹਾਂ ਕਾੜ੍ਹ ਲੈਣਾ ਹੈ ਅਤੇ ਉਸ ਨੂੰ ਉਸ ਤੋਂ ਬਾਅਦ ਠੰਡਾ ਕਰ ਲੈਣਾ ਹੈ। ਇੱਕ ਕੱਚ ਦਾ ਬਰਤਨ ਚੰਗੀ ਤਰ੍ਹਾਂ ਧੋ ਕੇ ਉਹਨੂੰ ਧੁੱਪ ਵਿੱਚ ਚੰਗੀ ਤਰ੍ਹਾਂ ਸੁਕਾ ਲਓ। ਫਿਰ ਇਹਦੇ ਵਿੱਚ ਅਚਾਰ ਵਾਲਾ ਸਮਾਨ ਪਾਓ। ਹੁਣ ਗ੍ਰਾਈਂਡ ਕੀਤਾ ਹੋਇਆ ਮਸਾਲਾ ਇਸ ਵਿੱਚ ਪਾ ਦਿਓ। ਇੱਕ ਚਮਚ ਕਾਲਾ ਨਮਕ ਪਾਓ, ਇੱਕ ਚਮਚ ਸੇਂਧਾ ਨਮਕ ਦਾ ਪਾਓ, ਥੋੜ੍ਹੀ ਜਿਹੀ ਹਲਦੀ, ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ। ਉਸ ਤੋਂ ਬਾਅਦ ਠੰਡਾ ਕੀਤਾ ਹੋਇਆ ਤੇਲ। ਢੱਕਣ ਬੰਦ ਕਰਕੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਦਿਓ, ਮਿਕਸ ਕਰ ਦਿਓ ਵਿੱਚ। ਇਹ ਹੁਣ ਮਿਕਸ ਹੋ ਚੁੱਕਿਆ, ਬਹੁਤ ਵਧੀਆ ਮਿਕਸ ਹੋਣ ਤੋਂ ਬਾਅਦ ਬਹੁਤ ਅੱਛਾ ਕਲਰ ਆ ਗਿਆ। ਅਤੇ ਇਸ ਨੂੰ ਕੁਝ ਸਮੇਂ ਲਈ ਧੁੱਪ ਵਿੱਚ ਰੱਖ ਦਿਓ। ਪੰਦਰਾਂ ਮਿੰਟ ਧੁੱਪ ਲੱਗਣ ਤੋਂ ਬਾਅਦ ਇਸ ਨੂੰ ਅੰਦਰ ਰੱਖ ਲਓ ਅਤੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਅਚਾਰ ਤਿਆਰ ਹੈ ਅਤੇ ਰੋਟੀ ਨਾਲ ਮਜ਼ੇ ਨਾਲ ਸਵਾਦ ਨਾਲ ਖਾਓ, ਆਪ ਖਾਓ, ਰਿਸ਼ਤੇਦਾਰਾਂ ਨੂੰ ਖਵਾਓ। ਧੰਨਵਾਦ ਜੀ।